ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ। ਅੱਜ ਇੱਕ ਕੱਟਾ ਸੇਲ ਵਾਸਤੇ ਆਪਣੇ ਕੋਲੇ। ਇਹਦਾ ਆਪਾਂ HLD ਵਿੱਚ ਦੁੱਧ ਰਿਕਾਰਡ ਵੀ ਹੋਇਆ ਹੋਇਆ, ਉਹ ਵੀ ਆਪਾਂ ਸਾਰੀ ਡਿਟੇਲ ਦਿਖਾਵਾਂਗੇ, ਸਰਟੀਫਿਕੇਟ ਵੀ ਦਿਖਾਵਾਂਗੇ ਇਹਦੀ। ਦੂਜੇ ਨੰਬਰ ਤੇ ਆਈ ਸੀ ਇਹਦੀ ਮਾਂ, ਉਹ ਵੀ ਪੋਜੀਸ਼ਨ ਦਿਖਾਵਾਂਗੇ, ਟੈਸਟੀਕਲ ਵੀ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਕੱਟਾ ਐਡਰੈਸ ਵੀ ਇਹਦਾ ਸਿੰਘਵਾਂ ਖਾਸ ਤੋਂ ਹੀ ਕੱਟਾ ਲੈਤਾ। ਆਪਾਂ ਪਹਿਲਾਂ ਵੀ ਇੱਕ ਇਹਦਾ ਕੱਟੇ ਦਾ ਭਰਾ ਸੇਲ ਕਰਿਆ ਸੀਗਾ 4-5 ਸਾਲ ਪਹਿਲਾਂ, ਉਹਦੀ ਵੀ ਆਪਾਂ ਡਿਟੇਲ ਦਿਖਾਵਾਂਗੇ। ਉਹਦੀਆਂ ਕੱਟੀਆਂ ਆਉਂਦੀਆਂ ਪੂਰੀਆਂ ਟੌਪ ਦੀਆਂ, ਮੰਡੀ ਕਲਾਂ ਖੜਾ ਹੋਇਆ ਇਸ ਟਾਈਮ। ਘੱਟੋ ਘੱਟ ਰੁਸਤਮ ਹਿੰਦ ਦਾ ਬਾਪ ਸਾਈਡ ਆ ਉਹ, ਇਹ ਭੀਮ ਦਾ ਹੈਗਾ, ਇਹ ਵੀ ਸੀ ਵੀਰਾ ਬਲੀ ਦਾ। ਜਿਹੜਾ ਇਹਦਾ ਭਰਾ ਆਪਾਂ ਸੇਲ ਕਰਿਆ 4-5 ਸਾਲ ਪਹਿਲਾਂ, ਉਹ ਰੁਸਤਮ ਹਿੰਦ ਦਾ ਗਾ। ਉਹਦੀਆਂ ਘੱਟੋ ਘੱਟ 20% ਕੱਟੇ ਆਉਂਦੇ ਨੇ, 80% ਉਹਦੀਆਂ ਕੱਟੀਆਂ ਆਉਂਦੀਆਂ। ਤੇ ਕੱਟੀਆਂ ਵੀ ਉਹਦੀਆਂ 50 ਕੱਟਰੂ ਹੋਣ, ਉਹਦੀ ਕੱਟੀ ਅਲੱਗ ਹੀ ਦਿੰਦੀ ਹੈ ਤੁਹਾਨੂੰ। ਉਹਦੀ ਵੀ ਆਪਾਂ ਪੂਰੀ ਡਿਟੇਲ ਦਿਖਾਵਾਂਗੇ। 45,000 ਰੁਪਏ ਰੇਟ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। 9 ਮਹੀਨਿਆਂ ਦਾ ਕੱਟਾ ਗਾ। ABC ਵੀਰਾਵਲੀ ਭੀਮ ਸਾਹਣ ਦਾ ਬੁੱਲ ਹੈ। ਅਸ਼ੋਕ ਡਾਕਟਰ ਨੇ ਸੀਮਨ ਰੱਖਿਆ ਸੀਗਾ ਪਹਿਲਾਂ ਵੀ, ਇਹਦਾ ਅਸ਼ੋਕ ਡਾਕਟਰ ਨੇ ਰੱਖਿਆ, ਉਹ ਰੁਸਤਮ ਹਿੰਦ ਦਾ ਗਾ। ਇਹਦੀ HLD ਵਿੱਚ ਇਹਦੀ ਮਾਂ ਦੀ ਚਵਾਈ ਹੋਈ, ਆਪਾਂ ਪੂਰੀ ਡਿਟੇਲ ਵੀ ਦਿਖਾਵਾਂਗੇ ਇਹਦੀ ਮਾਂ ਦੀ ਚਵਾਈ ਹੋਈ ਵੀ ਦੀ। ਸਰਟੀਫਿਕੇਟ ਵੀ ਲਿਆਂਦਾ ਰਿਕਾਰਡ ਕਢਾ ਕੇ ਨਾਲ। ਤੇ ਇਹਦੀ ਮਾਂ ਦੀ ਜਦੋਂ ਚਵਾਈ ਹੋਈ ਸੀ ਉਦੋਂ ਅਖਬਾਰ 'ਚ ਫੋਟੋ ਆਈ ਸੀਗੀ, 2021-22 'ਚ ਉਦੋਂ ਚਵਾਈ ਹੋਈ ਆ, ਉਦੋਂ ਮਗਰ ਕੱਟੀ ਸੀਗੀ, ਉਹ ਕੱਟੀ ਦੀ ਵੀਡੀਓ ਵੀ ਬਣਾਈ ਹੋਈ ਆ ਤੇ ਕੱਟੇ ਦੀ ਵੀ ਬਣਾਈ ਆ। ਬਿਲਕੁਲ ਜੈਡ ਬਲੈਕ ਆ, ਕਿਤੇ ਕੋਈ ਵਾਲ ਚਿੱਟਾ ਨਹੀਂ ਹੈਗਾ, ਸਾਰੇ ਬੱਚੇ ਇਹਦੇ ਜੈਡ ਬਲੈਕ ਆਉਂਦੇ ਨੇ। ਜਿਹੜਾ ਇਹਦਾ ਭਰਾ ਸੀਗਾ 4-5 ਸਾਲ ਪਹਿਲਾਂ ਵੇਚਿਆ ਸੀ ਆਪਾਂ, ਸੇਲ ਕਰਿਆ ਮੰਡੀ ਕਲਾਂ ਰਾਮਪੁਰਾ ਫੂਲ ਕੋਲੇ, ਉਹ ਵੀ ਬਿਲਕੁਲ ਜੈਡ ਬਲੈਕ ਆ। ਕੱਟੀਆਂ ਵੀ ਉਹਦੀਆਂ ਜ਼ਿਆਦਾ ਲਗਭਗ ਜੈਡ ਬਲੈਕ ਹੀ ਆਉਂਦੀਆਂ ਨੇ। ਪੂਰਾ ਖੁੱਲਾ ਕੱਦ ਆ, 9 ਕੁ ਮਹੀਨਿਆਂ ਦਾ ਕੱਟਾ ਹੈ। ਜਿਹਦੀ ਮਾਂ ਦੁੱਧ ਦਿੰਦੀ ਆ 11 ਕਿਲੋ ਦੁੱਧ ਹੋਵੇ, 7 ਮਹੀਨਿਆਂ ਦੀ ਗੱਭਣ ਆ ਗਈ। ਸੂਏ ਹੋ ਸਕਦਾ 7-8 ਵੀ ਹੋਵੇ, 6-7 ਵੀ ਹੋਵੇ। ਸੂਏ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂ ਜਦੋਂ 4-5 ਸਾਲ ਪਹਿਲਾਂ ਕੱਟਾ ਲੈਤਾ 7-8 ਸੂਏ ਹੋ ਸਕਦੀ ਹੈ ਮੱਝ। ਪਰ ਮੱਝ ਦੇ ਵੀ ਆਪਾਂ ਵਧੀਆ ਰੁਪਈਏ ਲਾਇਆ, ਸੇਲ ਨਹੀਂ ਕਰੀ। ਇਹਦੀ ਭੈਣ ਸੀਗੀ ਸੂਣ ਵਾਲੀ, 40 ਕੁ ਦਿਨ ਰਹਿੰਦੇ ਆ, ਉਹਤੇ ਵੀ ਆਪਾਂ ਵਧੀਆ ਪੈਸੇ ਲਾਇਆ, ਸੇਲ ਨਹੀਂ ਕਰੀ। ਇਹ ਦੋ ਮੱਝਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਅੱਡਰ ਕੁਆਲਿਟੀ ਵੀ। ਇਹ ਹਜੇ ਆਪਣੇ ਕੋਲੇ 20 ਤਰੀਕ ਨੂੰ ਸ਼ਾਮ ਨੂੰ ਹੀ ਆਈਆਂ ਸੀਗੀਆਂ। ਇਹਦੀ ਪੂਰੀ ਡਿਟੇਲ ਆਪਾਂ ਇੱਕ ਦੋ ਦਿਨਾਂ, ਇੱਕ ਭਰੂਣ ਝੋਟੀ ਆ ਦੋ ਦੰਦ, ਇਹਦੀ ਇਹ ਪੂਰੀ ਡਿਟੇਲ ਆਪਾਂ ਇੱਕ ਦੋ ਦਿਨਾਂ ਤੱਕ ਮਾੜਾ ਸਾਂਭ ਸੰਭਾਲ ਕੇ ਦੱਸਾਂਗੇ ਵੀ ਕੀ ਦੁੱਧ ਬਾਅਦ ਆ। ਇਹ ਦੋ ਮੱਝਾਂ ਆਈਆਂ ਹੋਈਆਂ ਨੇਗੀਆਂ। ਫਿਲਹਾਲ ਕੱਲੀ ਕੱਟਾ ਸੇਲ ਵਾਸਤੇ, ਉਹਦੀ ਆਪਾਂ ਵੀਡੀਓ ਪਾ ਰਹੇ ਹਾਂਗੇ। ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਜਿਸ ਕਿਸੇ ਵੀਰ ਨੇ ਲੈਣਾ ਹੋਵੇ ਕੰਟੈਕਟ ਕਰ ਸਕਦੇ ਹੋ। 45,000 ਰੁਪਏ ਰੇਟ ਹੈ ਇਹਦਾ। ਪਿਓਰ ਮੁਰ੍ਹਾ ਜਮਾ ਜੈਡ ਬਲੈਕ HLDB ਦੇ ਪੱਕੇ ਦੁੱਧ ਰਿਕਾਰਡ ਦਾ ਕੱਟਾ, ਸਾਰੇ ਸਬੂਤ ਨੇ ਆਪਣੇ ਕੋਲੇ। ਜੇ ਕੱਟਾ ਗਲਤ ਵੀ ਸਾਬਤ ਹੁੰਦਾ ਆਪਾਂ ਐਡਰੈਸ ਵੀ ਦੇ ਦਾਂਗੇ, ਉੱਥੇ ਜਾ ਕੇ ਪਤਾ ਕਰਿਓ। ਜੇ 5-4000 ਰੁਪਏ ਖਰਚਾ ਵੀ ਆਉਂਦਾ, ਆਪਾਂ ਅਗਲੇ ਨੂੰ 2000 ਰੁਪਏ ਵੱਧ ਵੀ ਦੇਵਾਂਗੇ ਪਤਾ ਕਰਨ ਤੇ। ਹਾਂ, ਜੇ ਕੱਟਾ ਸਹੀ ਸਾਬਤ ਹੁੰਦਾ ਵੀ ਸਹੀ ਇਸੇ ਮੱਝ ਦਾ ਰਿਕਾਰਡ ਸਹੀ ਤਿਆਰ, ਜਾਂਚ ਕਰੇ ਤੋਂ ਪਤਾ ਹੁੰਦਾ ਵੀ ਸਹੀ ਹੈਗਾ, ਫਿਰ ਐਂ ਸਮਝ ਲਓ ਵੀ 5-4000 ਕੱਟਾ ਆਪਾਂ ਨੂੰ ਮਹਿੰਗਾ ਪੈ ਗਿਆ, ਫਿਰ ਆਪਾਂ ਕੋਈ ਪੈਸਾ ਨਹੀਂ ਦਿੰਦੇ। ਜੇ ਕੱਟਾ ਗਲਤ ਸਾਬਤ ਹੁੰਦਾ ਵੀ ਇਹ ਮੱਝ ਦਾ ਹੈ ਨਹੀਂਗਾ, ਫਿਰ ਇਹ ਮੱਝ ਖੜੀ ਹੈ ਇਹਦੀ, ਤੁਸੀਂ ਦੇਖ ਸਕਦੇ ਜੀ, ਆਪਾਂ ਕੁਆਰ 'ਚ ਫੋਟੋ ਵੀ ਲੱਗੀ ਸੀਗੀ ਉਦੋਂ। ਇਹਦੀ ਝੋਟੀ ਹੈਗੀ, ਜਦੋਂ ਇਹ ਚਵਾਈ 'ਚ ਲੱਗੀ ਸੀ 21 22 'ਚ, ਉਦੋਂ ਇਹ ਮਗਰ ਸੀਗੀ। ਇਹਦੇ ਕੰਨ 'ਚ ਟੈਗ ਵੀ ਲੱਗਿਆ ਹੋਇਆ ਵੀ ਸਰਕਾਰੀ ਰਿਕਾਰਡ 'ਚ ਵੀ ਸਾਰਾ ਇਹ ਟੈਗ ਹੈਗਾ ਗਾ। ਇਸੇ ਮੱਝ ਦਾ ਕੱਟਾ ਗਾ ਇਹ। ਇਹ ਕੱਟਾ ਖੜਾ ਹੁਣ ਇਹ ਅਗਲੇ ਦੇ ਘਰੇ ਆ, ਆਪਾਂ ਐਡਰੈਸ ਵੀ ਦੇ ਦਾਂਗੇ, ਤੁਸੀਂ ਇਸੇ ਘਰੇ ਜਾ ਕੇ ਪਤਾ ਵੀ ਕਰ ਸਕਦੇ ਹੋ। ਇਹ ਲੇਡੀਜ਼ ਕੋਲ ਇਹ ਜ਼ਿਆਦਾ ਇਹੀ ਸਾਂਭ ਸੰਭਾਲ ਕਰਦੀ ਹੈ। ਇਹਦੀ ਕੁਆਰ 'ਚ ਵੀ ਫੋਟੋ ਸੀਗੀ, ਤੁਹਾਨੂੰ ਦਿਖਾਵਾਂਗੇ। 20 ਕਿਲੋ 828 ਗ੍ਰਾਮ ਦੁੱਧ ਕੱਢਿਆ ਹੋਇਆ ਹੈਗਾ, ਤੁਹਾਨੂੰ ਪੂਰੀ ਡਿਟੇਲ ਵੀ ਦਿਖਾਵਾਂਗੇ। 11 ਕਿਲੋ ਦੁੱਧ ਇਸ ਥੱਲੇ ਹੁਣ ਵੀ ਹੋਊਗਾ, 7 ਮਹੀਨਿਆਂ ਦੀ ਗੱਭਣ ਆ ਗਈ। ਇਸੇ ਮੱਝ ਦਾ ਕੱਟਾ ਇਹ। ਬਾਪ ਸਾਈਡ ABC ਬੀਰਾ ਵਾਲੀ ਭੀਮ ਦਾ ਗਾ। ਅਸ਼ੋਕ ਡਾਕਟਰ ਨੇ ਸੀਮਨ ਰੱਖਿਆ। ਅਸ਼ੋਕ ਡਾਕਟਰੀ ਸਾਰੀ ਇਹਨਾਂ ਦੀ ਡਾਕਟਰੀ ਸਹਾਇਤਾ ਜਿਹੜੀ ਸਾਰੀ ਅਸ਼ੋਕ ਡਾਕਟਰੀ ਕਰਦਾ ਇਹਨਾਂ ਦੀ ਦੇਖਭਾਲ ਡਾਕਟਰੀ ਪੱਖੋਂ। ਐਡਰੈਸ ਆਪਾਂ ਪੂਰਾ ਦੇ ਦਾਂਗੇ, ਕਿਸੇ ਵੀਰ ਨੇ ਜਾ ਕੇ ਪਤਾ ਵੀ ਕਰਨਾ ਪਤਾ ਕਰ ਸਕਦੇ ਹੋ। ਅੱਡਰ ਵੀ ਤੁਸੀਂ ਦੇਖ ਸਕਦੇ ਹੋ ਤੋਕੜ ਮੱਝ ਦਾ ਵੀ ਕਿੱਡਾ ਕਾ ਵੀ ਕਿੰਨੇ ਕੁ ਦੁੱਧ ਵਾਲੇ। ਵੀਡੀਓ ਵੀ ਸਵੇਰੇ 9 ਵਜੇ ਦੇ ਲਗਭਗ ਬਣ ਰਹੀ ਹੈ, 9 9:30 ਦੇ ਵਿੱਚ ਵਿੱਚ। ਤੁਸੀਂ ਭਰੇ ਲਈ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਵੀ ਕਿੰਨੇ ਕੁ ਦੁੱਧ ਵਾਲੀ ਮੱਝ, ਕਿੱਡਾ ਕੁ ਅੱਡਰ ਹੋਊਗਾ ਇਹਦਾ। 7 ਮਹੀਨੇ ਦੀ ਗੱਭਣ ਆ ਇਹ, 11 ਕਿਲੋ ਦੁੱਧ ਆ ਇਹਦਾ। ਆਪਾਂ ਚਵਾਈ ਹੋਈ ਸੀ ਜਦੋਂ 21 22 ਉਹਦਾ ਸਰਟੀਫਿਕੇਟ ਵੀ ਦਿਖਾ ਰਹੇ ਆਂਗੇ। ਇਹ ਆਪਾਂ ਥੱਲੇ ਟਿੱਕ ਮਾਰ ਕਰਿਆ ਹੋਇਆ, ਚਾਰ ਚਵਾਈਆਂ ਹੋਈਆਂ ਸੀ। 20 ਕਿਲੋ 828 ਗ੍ਰਾਮ ਦੁੱਧ ਇਹਨੇ ਕੱਢਿਆ ਸੀਗਾ। ਆ 22/9/2021 ਦੀ ਡੇਟ ਵੀ ਪਾ ਰੱਖੀ ਆ। ਇਹ ਰਿਕਾਰਡ ਵੀ ਸਾਰਾ ਆਪਾਂ ਤੁਹਾਨੂੰ ਸਾਰਾ ਸਬੂਤ ਦੇਵਾਂਗੇ, ਤੁਸੀਂ ਪਤਾ ਵੀ ਕਰ ਸਕਦੇ ਹੋ। ਜੇ ਗਲਤ ਵੀ ਸਾਬਤ ਹੁੰਦਾ, ਆਪਾਂ 5-4 ਹਜ਼ਾਰ ਰੁਪਏ ਅਗਲੇ ਦਾ ਖਰਚਾ ਆਊ ਗੱਡੀ ਲਿਜਾ ਕੇ, ਮੈਂ 10,000 ਰੁਪਏ ਵੀ ਦੇਣ ਨੂੰ ਤਿਆਰ ਹਾਂ। ਪਰ ਜੇ ਸਹੀ ਸਾਬਤ ਹੁੰਦਾ ਤਾਂ ਇਹ ਸਮਝ ਲਓ 5000 ਕੱਟਾ ਮਹਿੰਗਾ ਪੈ ਗਿਆ। ਇਹ ਉਦੋਂ ਕੁਆਰ 'ਚ ਫੋਟੋ ਆਈ ਸੀ, ਤੁਸੀਂ ਦੇਖ ਹੀ ਸਕਦੇ ਹੋ। ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਸੁੰਦਰ ਸੁੰਦਰ ਨਾਈ ਸਿੰਘਵਾਂ ਖਾਸ ਦਾ, ਉਹਦੀ ਮੱਝ ਆਈ ਸੀ 21 706 ਗ੍ਰਾਮ ਦੁੱਧ ਕੱਢਿਆ ਸੀ। ਇਹਨੇ ਦੂਜੇ ਨੰਬਰ ਤੇ ਕੱਢਿਆ 20 ਕਿਲੋ 828 ਗ੍ਰਾਮ ਦੁੱਧ। ਇਹ ਵੀ ਘੱਟੋ ਘੱਟ 300-400 ਬੰਦੇ ਦੇ ਵਿੱਚ ਮੱਝ ਨੇ ਦੁੱਧ ਕੱਢਿਆ ਸੀਗਾ। ਜੇ ਘਰੇ ਇਹ 22-23 ਕਿਲੋ ਦੁੱਧ ਆਮ ਹੀ ਦਿੰਦੀ ਆ, 23 23 ਕਿਲੋ, 22-23 ਕਿਲੋ। ਇਹ ਲੇਡੀ ਜੀ ਸਾਂਭਦੀ ਆ, ਉੱਥੇ ਵੀ ਇਹੀ ਦਿਖਾ ਰਹੀ ਹੈ ਕੱਟੇ ਨੂੰ। ਉਰੇ ਕੁਆਰ 'ਚ ਵੀ ਫੋਟੋ ਇਸੇ ਦੀ ਆ। ਤੇ ਇੱਕ ਆਪਾਂ ਕੱਟਾ ਦਿਖਾ ਰਹੇ ਆ, ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਜਗਰਾਜ ਸਿੰਘ ਬਚੀ ਨੋਆ ਵੀਰ ਦਾ ਆਪਣਾ ਕਾਫੀ ਮਿੱਤਰ ਪਿਆਰਾ, ਇਹ ਆਪਣੇ ਨਾਲ ਕਾਫੀ ਟਾਈਮ ਤੋਂ ਜੁੜਿਆ ਹੋਇਆ ਹੈਗਾ। ਪਹਿਲੀ ਵਾਰ ਇਹ ਕੱਟਾ ਇਸੇ ਦਾ ਭਰਾ ਹੈਗਾ। ਇਹਦੀਆਂ ਕੱਟੀਆਂ ਵੀ ਆ ਰਹੀਆਂ ਮੰਡੀ ਕਲਾਂ, ਆਸੇ-ਪਾਸੇ ਪਿੰਡਾਂ 'ਚ ਵੀ ਆਣਾ, ਤੁਸੀਂ ਪਤਾ ਵੀ ਕਰ ਸਕਦੇ ਹੋ, ਸਕਰੀਨ ਤੇ ਨੰਬਰ ਵੀ ਦੇ ਰੱਖਿਆ। ਬਾਕੀ ਜੇ ਕਿਸੇ ਵੀਰ ਨੇ ਨੇਚਰਲ ਸਰਵਿਸ ਲੈਣੀ ਹੋਵੇ, ਵੀਰ 700 ਰੁਪਿਆ ਲੈਂਦਾ। 50 ਕਿਲੋਮੀਟਰ ਦੇ ਅੰਦਰ ਅੰਦਰ ਜੇ ਕੋਈ ਦੂਰੋਂ ਮੱਝ ਲੈ ਕੇ ਬੰਦਾ 700 ਰੁਪਿਆ, ਜਦੋਂ ਕੋਈ ਦੂਰੋਂ ਮੱਝ ਲੈ ਕੇ ਆਉਂਦਾ 200 ਰੁਪਿਆ ਘੱਟ ਵੀ ਕਰਨਾ, 500 ਰੁਪਿਆ ਲੈਂਦਾ। ਕੱਟੀਆਂ ਹੀ 85%, 80% ਕੱਟੀਆਂ ਹੀ ਆਉਂਦੀਆਂ ਇਹਦੀਆਂ। ਤੁਸੀਂ ਝੋਟਾ ਵੀ ਇਸੇ ਸਾਨ ਦਾ ਭਰਾ ਇਹ, 4-5 ਸਾਲ ਆਪਾਂ ਪਹਿਲਾਂ ਸੇਲ ਕਰਿਆ ਸੀਗਾ। ਆਪਣੇ ਕੋਲੇ ਫਿਲਹਾਲ ਇਹਦਾ ਕੱਟਾ ਵਿਕਿਆ ਹੋਊਗਾ। ਇਹਦਾ ਸਕਰੀਨ ਤੇ ਨੰਬਰ ਦੇ ਰੱਖਿਆ ਪਿਆ ਇਸ ਸਾਨ ਦੇ ਮਾਲਕ ਦਾ, ਤੁਸੀਂ ਪਤਾ ਵੀ ਕਰ ਸਕਦੇ ਹੋ ਵੀ ਕਿਹੋ ਜਿਹੀਆਂ ਕੱਟੀਆਂ ਆਉਂਦੀਆਂ ਨੇ। ਬਾਕੀ ਮੱਝ ਕੋਈ ਨੇਚਰਲ ਸਰਵਿਸ ਵਾਸਤੇ ਕ੍ਰੋਸ ਕਰਾਉਣੀ ਹੋਵੇ, ਤੁਸੀਂ ਇਹ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਬਿਲਕੁਲ ਠੰਡਾ ਕੱਟਾ ਗਾ। ਆਪਣੇ ਕੋਲ ਇਹ ਛੋਟਾ ਕੱਟਾ ਸੇਲ ਵਾਸਤੇ ਆ, ਜਿਸ ਕਿਸੇ ਵੀਰ ਨੇ ਲੈਣੀ, ਜਿਹੜੀ ਆਪਾਂ ਵੀਡੀਓ 'ਚ ਪਿੱਛੇ ਲੰਘ ਗਿਆ ਸਾਰਾ ਉਹਦਾ ਰਿਕਾਰਡ ਦੱਸਿਆ ਗਾ। 45,000 ਰੁਪਏ ਰੇਟ ਆ ਦਾ, ਜਿਸ ਕਿਸੇ ਵੀਰ ਨੇ ਲੈਣਾ ਹੋਵੇ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।